ਐਡਾ ਇਹਦੇ ਵਿੱਚ ਮਸ਼ੀਨ 'ਚ ਤੁਸੀਂ ਕੀ ਫਿੱਟ ਕਰਤਾ ਵੀ ਐਡੇ ਮੈਲੇ ਕੱਪੜੇ ਵੀ ਇਹ ਯਾਰ ਧੋਣ ਲੱਗ ਰਹੀ ਯਾਰ, ਕਮਾਲ ਹੀ ਕਰ।
ਹਾਂਜੀ, ਬਾਲਟੀ ਦੀ 2 ਮਿੰਟਾਂ 'ਚ ਤੁਹਾਨੂੰ ਕੱਪੜੇ ਧੋਣ ਵਾਲੀ ਮਸ਼ੀਨ ਬਣਾ ਕੇ ਦਿਖਾਵਾਂਗੇ ਤੇ ਤੁਸੀਂ ਵੀ ਬਣਾ ਸਕਦੇ ਹੋ। ਬਣਾਣੀ ਕਿਵੇਂ ਆ, ਆਜੋ ਤੁਹਾਨੂੰ ਦੱਸਦੇ।
ਇਹ ਜਿੰਨਾ ਵੀ ਤੁਸੀਂ ਵਾਸ਼ਿੰਗ ਮਸ਼ੀਨ ਦੇ ਵਿੱਚ ਸਮਾਨ ਵਰਤ ਰਹੇ ਹੋ, ਇਹ ਸਾਰਾ ਸਮਾਨ ਆਪਣੇ ਘਰੇ ਮਿਲੂਗਾ ਅਵੇਲੇਬਲ?
ਹਾਂ, ਘਰੇ ਵੀ ਮਿਲ ਜਾਂਦਾ। ਬਚ ਆਪਾਂ ਟੂਟੀਆਂ ਫਿਟਿੰਗ ਕਰਦੇ ਆ, ਘਰੇ ਬਚ ਜਾਂਦਾ ਆਪਣੇ ਸਮਾਨ।
ਠੀਕ ਹੈ।
ਆਪਾਂ ਨੇ ਫਿਟਿੰਗ ਕਰਾਈ ਸੀ, ਆਹ ਸਮਾਨ ਬਚ ਗਿਆ, ਕੁਛ ਨਹੀਂ ਚਾਹੀਦਾ।
ਬਚੇ ਹੋਏ ਸਮਾਨ ਦੀ ਤੁਸੀਂ ਕੱਪੜੇ ਧੋਣ ਵਾਲੀ ਮਸ਼ੀਨ ਤਿਆਰ ਕਰੋਗੇ, ਜਿੰਨੇ ਮਰਜ਼ੀ ਇਹਦੇ ਨਾਲ ਆਪਾਂ ਕੱਪੜੇ ਧੋ ਲਈਏ।
ਹਾਂ, ਇੱਕ ਤਾਂ ਆਪਣੇ ਬਾਲਟੀ ਆਪਣੇ ਕੋਲੇ ਤਾਂ ਪਹਿਲੀ ਵਾਰੀ ਤਾਂ।
ਠੀਕ ਹੈ, ਇਹ ਆਪਣੇ ਕੋਲੇ ਬਾਲਟੀ ਹੈ।
ਇੱਕ ਤਾਂ ਬਾਲਟੀ ਥੱਲੇ ਮੋਰਾ ਕਰਨਾ ਉੱਥੇ।
ਹੇਠ ਵਾਲੇ ਪਾਸੇ ਇੱਕ ਮੋਰਾ ਕੱਢਿਆ ਹੋਇਆ।
ਆਪਾਂ ਹੋਲ ਕਰਿਆ ਹੋਇਆ ਦੇਖੋ।
ਠੀਕ ਹੈ, ਇਹ ਕਰਿਆ ਹੋਇਆ।
ਇੱਕ ਢੱਕਣ 'ਚ ਕਰਨਾ ਇੱਥੇ।
ਢੱਕਣ ਦੇ ਵਿੱਚ ਕਰਿਆ ਬਿਲਕੁਲ ਤੁਸੀਂ।
ਤੇ ਉਹਤੋਂ ਬਾਅਦ ਚਾਹੀਦੀ ਹੈ ਪੈਪ ਆਪਾਂ ਨੂੰ, PVC ਪੈਪ ਹੁੰਦੀ ਹੈ।
ਇਹ ਟੂਟੀਆਂ ਫਿਟਿੰਗ ਵਾਲੀ ਹੈ ਜਾਂ ਦੂਸਰੀ? ਟੂਟੀਆਂ ਫਿਟਿੰਗ ਵਾਲੀ।
ਦੇਖੋ ਤੁਸੀਂ ਇੱਥੋਂ ਬਾਹਰ ਤੋਂ ਘੱਟੋ ਐਵੇਂ ਧਰ ਲੈਣੀ, ਥੱਲੇ ਲੱਗ ਗਈ ਜਦੋਂ ਘੱਟੋ ਘੱਟ ਫੁੱਟ ਉੱਪਰ ਵੱਢ ਲਓ ਤੁਸੀਂ ਇਹਨੂੰ।
1 ਫੁੱਟ ਉੱਪਰ ਤੋਂ ਇਹਦੇ ਕੱਟ ਲਾਉਣਾ ਆਪਾਂ ਨੇ ਇਸ ਤਰੀਕੇ ਨਾਲ। ਠੀਕ ਹੈ ਜੀ, ਕੱਟ ਲਾ ਲਓ। ਇੱਧਰ ਆਹ ਸਮਾਨ ਪਿਆ ਜੀ ਤੇ ਇੱਧਰਲੇ ਪਾਸੇ ਇੱਕ ਆਹ ਪੈਪ ਪਈ ਹੈ। ਐਡੀ ਜ਼ਬਰਦਸਤ ਕੱਪੜੇ ਧੋਣ ਵਾਲੀ ਮਸ਼ੀਨ ਬਣ ਜੂਗੀ। ਜਿਹੜੇ ਭੈਣ ਭਰਾਵਾਂ ਦੇ ਘਰੇ ਕੱਪੜੇ ਧੋਣ ਵਾਲੀ ਮਸ਼ੀਨ ਨਹੀਂ ਹੈਗੀ ਜਾਂ ਜਿਹੜੇ ਭੈਣ ਭਰਾ ਬਾਹਰ ਇਹੀ ਜਿਹੀ ਥਾਂ ਤੇ ਰਹਿੰਦੇ ਨੇ।
ਹਾਂ, ਇਕੱਲੇ ਰਹਿੰਦੇ ਨੇ, ਤੇ ਹੱਥਾਂ ਨਾਲ ਹੀ ਚੱਲੂਗੀ, ਕੋਈ ਬਿਜਲੀ ਖਰਚਾ ਨਹੀਂ, ਕੁਛ ਨਹੀਂ ਵਾ।
ਬਿਲਕੁਲ ਮੁਫਤ ਦੇ ਵਿੱਚ ਹੀ ਤੁਸੀਂ ਤਿਆਰ ਕਰ ਸਕਦੇ ਹੋ, ਆਪਦੇ ਘਰੋਂ ਤਿਆਰ ਕਰਕੇ ਲੈ ਜਾਓ ਜਾਂ ਬੈਠੇ ਬੈਠੇ ਉੱਥੇ ਤਿਆਰ ਕਰ ਲਓ।
ਹਾਂ, ਉਦੋਂ ਬਾਅਦ ਤੁਸੀਂ ਜਦੋਂ ਇੱਥੇ ਹੋ ਗਈ ਆ, ਵੱਢ ਲਈ ਆਪਾਂ ਨੇ।
ਠੀਕ ਹੈ, ਕੱਟ ਲਿਆ।
ਇਸ ਤੋਂ ਬਾਅਦ ਇੱਥੇ ਆਪਾਂ ਨਿਸ਼ਾਨੀ ਲਾ ਲੈਣੀ ਹੈ ਇਹਦੇ।
ਅੱਛਾ।
ਆਪਾਂ ਨਿਸ਼ਾਨੀ ਲਾਈ ਹੋਈ, ਤਿੰਨ ਹਿੱਸਿਆਂ 'ਚ ਕੱਟਣਾ ਇਹਨੂੰ ਇੱਥੋਂ ਆਪਾਂ।
ਤਿੰਨ ਹਿੱਸਿਆਂ 'ਚ ਕੱਟਣਾ।
ਇੱਥੋਂ ਇੱਕ, ਦੋ, ਤਿੰਨ।
ਇਹ ਜਿਹੜੀਆਂ ਨਿਸ਼ਾਨੀਆਂ ਕਿਵੇਂ ਲਾਈਆਂ ਨੇ ਤੁਸੀਂ, ਇਹ ਤਾਂ ਨਹੀਂ
ਇਹਦੇ ਆਪਾਂ ਟੀ ਪੁਆਇੰਟ ਪਾਵਾਂਗੇ ਇੱਥੇ।
ਨਹੀਂ, ਮਤਲਬ ਮਿਣਤੀ ਕਿਵੇਂ ਕਰੀ ਹੈ ਨਿਸ਼ਾਨੀਆਂ
ਦੀ? ਆ, ਔਰ ਇਸ ਤੋਂ ਬਾਅਦ ਬਾਲਟੀ ਹੈ, ਜਿਵੇਂ ਇੱਥੇ ਲਾਈ ਹੋਈ ਹੈ ਆਪਣੀ ਨਿਸ਼ਾਨੀ, ਆ ਇੱਥੋਂ ਥੱਲੇ ਲੱਗ ਗਿਆ ਜਮਾਂ। ਇਸ ਤੋਂ ਬਾਅਦ ਤਿੰਨ ਹਿੱਸੇ ਕਰ ਲਓ ਇਹਦੇ।
ਤਿੰਨ ਹਿੱਸੇ ਕਰਨੇ ਨੇ ਆਪਾਂ
ਨੇ। ਤਿੰਨ ਹਿੱਸੇ ਕਰੇ ਹੋਣੇ 4-4, 5-5 ਇੰਚ ਦੇ।
ਲਓ ਜੀ, ਸਾਰੀ ਤੁਸੀਂ ਵੀਡੀਓ ਪੂਰੀ ਦੇਖ ਲਿਓ ਜੀ। ਇਸ ਤਰੀਕੇ ਨਾਲ ਹੀ ਤੁਸੀਂ ਆਪਦੀ ਵਾਸ਼ਿੰਗ ਮਸ਼ੀਨ ਤਿਆਰ ਕਰ ਲਿਓ ਘਰੇ ਪੂਰੀ, ਪਰ ਵੀਡੀਓ ਪੂਰੀ ਦੇਖ ਕੇ ਸ਼ੇਅਰ ਕਰ ਦਿਓ ਯਾਰ। ਬਹੁਤ ਇਹੋ ਜਿਹੇ ਲੋੜਵੰਦ ਲੋਕ ਨੇ ਜਿਹੜੇ ਵਿਚਾਰੇ ਵਾਸ਼ਿੰਗ ਮਸ਼ੀਨ ਨਹੀਂ ਖਰੀਦ ਸਕਦੇ। ਜੇ ਕੋਈ ਖਰੀਦ ਸਕਦਾ, ਕਿਸੇ ਕੋਲੇ ਲਾਈਟ ਦਾ ਸਾਧਨ ਨਹੀਂ, ਨਾ ਹੀ ਤੁਹਾਡੀ ਕੋਈ ਐਨਰਜੀ ਨਹੀਂ ਲੱਗਦੀ, ਨਾਲੇ ਤੁਹਾਡੇ ਸਰੀਰ ਦੀ ਕਸਰਤ ਹੋਊਗੀ।
ਹਾਂ।
ਲਓ ਜੀ, ਸਾਰੇ ਟੁਕੜੇ ਕਰ ਲਓ ਜੀ ਤੇ ਅਲੱਗ-ਅਲੱਗ ਟੁਕੜੇ ਕਰਕੇ ਉਸ ਤੋਂ ਬਾਅਦ ਸਾਨੂੰ ਦੱਸੋ।
ਹਾਂਜੀ, ਆਪਾਂ ਤਿੰਨ ਪੀਸ ਕਰ ਲਏ ਜੀ, ਉਹ ਤਿੰਨ ਹਿੱਸੇ ਕਰਕੇ ਜਿਹੜੇ ਉਹਦੇ।
ਠੀਕ ਹੈ ਜੀ, ਉਹ ਪੈਪ ਦੇ, ਠੀਕ ਹੈ ਜੀ।
ਤੁਸੀਂ ਇਹ ਤੋਂ ਬਾਅਦ ਤਿੰਨ ਟੀਆਂ ਚਾਹੀਦੀਆਂ ਨੇ ਆਪਾਂ ਨੂੰ।
ਤਿੰਨ ਟੀਆਂ ਜੀ।
ਹਾਂ।
ਠੀਕ ਹੈ, ਇਸ ਤਰੀਕੇ ਦੀਆਂ।
ਹਾਂ।
ਇਹਦੇ ਸਾਈਜ਼ ਦੀਆਂ ਚਾਹੀਦੀਆਂ ਨੇ, ਪੈਪ ਦੇ ਸਾਈਜ਼ ਦੀਆਂ।
ਤੇ ਉਦੋਂ ਬਾਅਦ ਤੁਸੀਂ ਕੀ ਕਰਨਾ ਕੀ ਹੈ, 90 ਡਿਗਰੀ ਦੀ ਕੋਣ ਚ ਲਾਣੀ ਹੈ ਤੁਸੀਂ।
90 ਡਿਗਰੀ ਦੇ ਕੋਣ ਚ। ਉਹ ਸਾਨੂੰ ਲਾ ਕੇ ਦਿਖਾ ਦਿਓ ਜੀ ਕਿਵੇਂ ਲੱਗਣਗੀਆਂ। ਠੀਕ ਹੈ, ਪਹਿਲਾਂ ਤੁਸੀਂ ਫਿੱਟ ਅੱਛਾ, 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 ਅੱਛਾ।
ਜਿਵੇਂ ਇੱਕ ਇੱਧਰ ਲਾ ਲਈ। ਇੱਕ ਦਾ ਮੂੰਹ ਇੱਥੇ ਜਿਹੇ ਹੋ ਜਾਊਗਾ।
ਇੱਕ ਦਾ ਮੂੰਹ ਅਲੱਗ ਜਗ੍ਹਾ ਤੇ ਕਰਤਾ। ਇਹ ਤਾਂ ਯਾਰ ਬਾਕਮਾਲੀ ਕੱਪੜੇ ਧੋਣ ਵਾਲੀ ਮਸ਼ੀਨ ਤਿਆਰ ਕਰੂਗੀ, ਹੋ ਜੂਗੀ। ਮੈਂ ਕਹਿੰਦਾ ਵੀ ਆਨੰਦ ਹੀ ਆ ਜਾਊਗਾ ਯਾਰ ਆਹ ਮਸ਼ੀਨ ਨਾਲ ਤਾਂ। ਠੀਕ ਹੈ ਯਾਰ, ਬਹੁਤ ਜ਼ਿਆਦਾ ਲੋਕਾਂ ਨੂੰ ਦਿੱਕਤਾਂ ਆਉਂਦੀਆਂ ਨੇ। ਆਹ ਤੁਸੀਂ ਦੇਖ ਲਓ, ਸ਼ਰਮਾ ਜੀ ਨੇ ਇਹਦੀ ਫਿਟਿੰਗ ਕਰੀ ਜਾਂਦੇ ਨੇ। ਇਸੇ ਤਰੀਕੇ ਨਾਲ ਹੀ ਤੁਸੀਂ ਫਿਟਿੰਗ ਕਰਨੀ ਹੈ, ਹੱਥਾਂ ਨਾਲ ਹੀ ਤੁਸੀਂ ਇਹਨੂੰ ਚਲਾਉਣੀ ਹੈ।
ਹਾਂ, ਹੱਥਾਂ ਨਾਲ ਹੀ ਚਲਾਉਣਾ ਹੈ।
ਠੀਕ ਹੈ, ਦੇਖ ਲਓ ਨਾਲ ਦੀ ਨਾਲ ਜਿਵੇਂ ਫਿਟਿੰਗ ਹੋਈ ਜਾਂਦੀ ਹੈ, ਇਸੇ ਤਰੀਕੇ ਨਾਲ ਤੁਸੀਂ ਫਿਟਿੰਗ ਕਰ ਲਿਓ। ਜੇ ਤੁਹਾਡੀ ਬਾਲਟੀ ਛੋਟੀ ਹੈ, ਜੇ ਤੁਸੀਂ ਛੋਟੀ ਬਾਲਟੀ 'ਚ ਬਣਾਉਣਾ ਚਾਹੁੰਦੇ ਹੋ, ਛੋਟੀ 'ਚ ਬਣਾ ਲਓ, ਤਾਂ ਤੁਸੀਂ ਆਪਦਾ ਜਿਹੜਾ ਸਮਾਨ ਹੈ ਉਹਦਾ ਸਾਈਜ਼ ਘਟਾ ਕੇ ਬਣਾ ਲਿਓ ਇਸ ਹਿਸਾਬ ਨਾਲ, ਇਸੇ ਫਾਰਮੂਲੇ ਨਾਲ।
ਇਸ ਤਰੀਕੇ ਨਾਲ ਲਾਣੀ ਹੈ ਟੀ ਆਪਾਂ।
ਠੀਕ ਹੈ ਜੀ, ਇੱਧਰ ਦਿਖਾ ਦਿਓ ਜੀ।
ਇੱਧਰ, ਇੱਕ ਦਾ ਇੱਧਰ।
ਇੱਕ ਦਾ ਇੱਧਰ, ਠੀਕ ਹੈ ਜੀ, ਤਿੰਨ ਹਿੱਸਿਆਂ 'ਚ ਲੱਗ ਗਈਆਂ, ਠੀਕ ਹੈ ਜੀ।
ਉਦੋਂ ਬਾਅਦ ਆਪਾਂ ਨੂੰ ਚਾਹੀਦਾ ਇੱਕ ਕਾਬਲਾ ਜੀ।
ਕਾਬਲਾ ਮਤਲਬ ਇੱਕ ਨਟ ਬੋਲਟ।
ਨਟ ਬੋਲਟ ਕਹਿੰਦੇ।
ਨਟ ਚਾਹੀਦਾ ਆਪਾਂ ਨੂੰ, ਠੀਕ ਹੈ ਜੀ। ਇਹ ਨਟ ਆਪਣਾ ਹੇਠਾਂ ਦੀ ਆਊਗਾ ਆਪਣਾ ਨਟ।
ਥੱਲੋਂ ਦੀ ਟਪਾਵਾਂਗੇ ਇਹਨੂੰ ਇੱਥੋਂ। ਇਹਦੇ ਜੈਨ ਲਾਵਾਂਗੇ ਆਪਾਂ ਇੱਥੇ।
ਠੀਕ ਹੈ, ਵੀ ਪਾਣੀ ਆਪਣਾ ਜਿਹੜਾ ਉਹ ਬਾਹਰ ਨਾ ਆਵੇ।
ਹਾਂ, ਬਾਹਰ ਨਾ ਆਵੇ।
ਠੀਕ ਹੈ ਜੀ, ਇਸ ਤਰੀਕੇ ਨਾਲ ਆਪਣਾ ਆਹ ਜਿਹੜਾ ਇਹ ਨਟ ਹੈ, ਲਓ ਜੀ, ਨਟ ਹੋ ਗਿਆ ਆਪਣਾ ਆਰ ਪਾਰ।
ਹਾਂ।
ਜਾ ਰਿਹਾ ਆਪਣਾ ਹੇਠਾਂ। ਠੀਕ ਹੈ ਜੀ, ਬਾਲਟੀ ਦੇ ਥੱਲੇ ਦੇ ਹੇਠਾਂ ਦੀ ਨਿਕਲ ਗਿਆ ਆਪਣਾ ਨਟ। ਆਹ ਲਓ ਜੀ।
ਤੇ
ਲਓ ਜੀ, ਵਾਸ਼ਿੰਗ ਮਸ਼ੀਨ ਦੀ ਸ਼ੁਰੂਆਤ ਹੋਣੀ ਸ਼ੁਰੂ ਹੋ ਗਈ ਜੀ। ਲਓ ਜੀ, ਆਹ ਕੀ ਹੈ ਜੀ? ਇਹ ਵੀ ਇਹਦਾ ਉਹ ਜੈਨ ਹੈ? ਇਹ ਵੀ ਇਹਦਾ ਜੈਨ ਹੈ, ਠੀਕ ਹੈ ਜੀ।
ਵੀ ਪਾਣੀ ਲੀਕ ਨਾ ਹੋਵੇ ਇੱਥੋਂ।
ਪਾਣੀ ਲੀਕਿੰਗ ਰੋਕੂਗਾ ਇਹ ਪਾਣੀ ਦੀ। ਠੀਕ ਹੈ ਜੀ, ਇਸ ਤਰੀਕੇ ਨਾਲ ਆਪਾਂ ਇਹਦੇ ਹੇਠਾਂ ਜੈਨ ਰੱਖਤਾ।
ਹਾਂ, ਇੱਥੇ ਬਾਸ਼ਲ ਵੀ ਪਾ ਸਕਦੇ
ਇੱਕ ਆਪਾਂ ਬਾਸ਼ਲ ਪਾਤੀ। ਪੱਕਾ ਹੀ ਕੰਮ ਕਰਨਾ ਹੈ, ਕਿਉਂਕਿ ਆਪਾਂ ਤਾਂ ਇਹਦਾ ਯੂਜ਼ ਕਰਨਾ ਯਾਰ, ਬਾਹਰ ਅੰਦਰ ਜਾਂਦੇ ਆ, ਹੁਣ ਉੱਥੇ ਮਸ਼ੀਨ ਨਹੀਂ ਮਿਲਦੀ।
ਜਿਹੜੇ ਬੰਦੇ ਇਕੱਲੇ ਇਕੱਲੇ ਰਹਿੰਦੇ ਆ, ਕੋਈ ਹੋਟਲਾਂ 'ਚ, ਕੋਈ ਹੋਰ, ਹਨਾ।
ਸਫ਼ਰ ਤੇ ਵੀ ਆਪਾਂ ਨੂੰ ਲੋੜ ਪੈਂਦੀ ਹੈ ਕੱਪੜੇ ਧੋਣ ਦੀ। ਆਪਾਂ ਆਪਦੀ ਬਾਲਟੀ ਨੂੰ ਆਪਦੀ ਗੱਡੀ 'ਚ ਹੀ ਰੱਖ ਸਕਦੇ ਹਾਂ, ਆਪਦਾ ਯੂਜ਼ ਕਰ ਸਕਦੇ ਹਾਂ।
ਕਸਣਾ ਇਹਨੂੰ ਆਪਾਂ।
ਠੀਕ ਹੈ, ਪਰਮਾਨੈਂਟ ਚੰਗੀ ਤਰ੍ਹਾਂ ਤਿਆਰ ਕਰ ਦਿਓ ਸ਼ਰਮਾ ਜੀ, ਕੱਪੜੇ ਧੋਣ ਦੀ ਬਹੁਤ ਦਿੱਕਤ ਆਉਂਦੀ। ਇਹ ਨਟ ਨੂੰ ਫੁੱਲ ਕੱਸਣਾ ਜਮਾਂ ਸਿਰੇ ਤੱਕ?
ਹਾਂ।
ਚਾਬੀ ਨਾਲ ਇਹਨੂੰ ਆਪਾਂ ਫੁੱਲ ਟਾਈਟ ਕਰਤਾ ਜੀ।
ਹਾਂ, ਫੁੱਲ ਟਾਈਟ ਕਰਤਾ ਇਹਨੂੰ ਚਾਬੀ ਨਾਲ ਜੀ ਆਪਾਂ।
ਠੀਕ ਹੈ ਜੀ, ਇਸ ਤੋਂ ਬਾਅਦ ਜੀ?
ਇਹ ਤੋਂ ਬਾਅਦ ਜਿਹੜਾ ਆਪਾਂ ਜੁਗਾੜ ਤਿਆਰ ਕਰਿਆ ਸੀਗਾ।
ਠੀਕ ਹੈ ਜੀ, ਆਹ ਜੁਗਾੜ।
ਠੀਕ ਹੈ।
ਠੀਕ ਹੈ ਜੀ।
ਉਹ ਤੋਂ ਬਾਅਦ ਇਹ ਰੱਖਣਾ ਆਪਾਂ ਨੇ।
ਇਹ ਆਪਾਂ ਨੇ ਇਹਦੇ ਉੱਤੇ ਰੱਖਣਾ ਹੈ?
ਹਾਂ, ਇਹਦੇ ਵਿੱਚ ਪਊਗਾ ਇੱਥੇ ਇਹ।
ਠੀਕ ਹੈ।
ਇੱਥੇ ਪਊਗਾ ਇਹ ਐਵੇਂ।
ਇਸ ਤਰੀਕੇ ਨਾਲ ਪੈ ਗਿਆ ਇਹਦੇ ਵਿੱਚ।
ਉਹ ਤੋਂ ਬਾਅਦ ਤਿੰਨ ਪੀਸ ਆਪਾਂ ਹੋਰ ਕੱਟੇ ਛੋਟੇ ਛੋਟੇ।
ਤਿੰਨ ਪੀਸ ਹੋਰ ਕੱਟੇ ਹੋਏ ਨੇ।
ਹਾਂ, ਉਹ ਇਦਾਂ ਦੇ ਮੂਹਰੇ ਚੜਾਵਾਂਗੇ ਆਪਾਂ।
ਠੀਕ ਹੈ ਜੀ, ਇਹਨਾਂ ਦੇ ਅਗਲੇ ਪਾਸੇ ਤੇ ਆਪਾਂ ਆਹ ਹਿੱਸੇ ਤੇ ਚੜ੍ਹ ਜਾਣਗੇ ਉਹ। ਜਿਵੇਂ ਪਹਿਲਾ ਪੀਸ ਚੜ੍ਹ ਗਿਆ, ਪੂਰਾ ਟਾਈਟ ਚੜਾਉਣਾ ਇਹਨੂੰ?
ਹਾਂ, ਪੂਰਾ ਟਾਈਟ।
ਪੂਰਾ ਟਾਈਟ ਚੜਾਉਣਾ, ਠੀਕ ਹੈ ਜੀ।
ਕੋਈ ਸਲੋਚਨ ਚਲਾਉਣ ਦੀ ਲੋੜ ਨਹੀਂ, ਐਡਾ ਕਿਹੜਾ ਆਪਾਂ ਉਹ।
ਠੀਕ ਹੈ, ਆਪਾਂ ਕਿਹੜਾ ਇਹਦੀ ਕੋਈ ਲੀਕੇਜ ਰੋਕਣੀ ਹੈ, ਸਲੋਚਨ ਲਾਉਣ ਦੀ ਤਾਂ ਲੋੜ ਨਹੀਂ ਹੈਗੀ। ਜੇ ਤੁਹਾਡੇ ਕੋਲ ਪਿਆ ਘਰੇ, ਤੁਸੀਂ ਲਾ ਵੀ ਸਕਦੇ ਹੋ, ਕੋਈ ਦਿੱਕਤ ਵੀ ਹੈ ਨਹੀਂ, ਇਹਦਾ ਕੋਈ ਬੈਡ ਪ੍ਰਭਾਵ ਹੈ ਨਹੀਂ।
ਹਾਂ।
ਲਓ ਜੀ, ਇਸ ਤਰੀਕੇ ਨਾਲ ਆਪਾਂ ਲੱਗ ਗਏ।
ਇਹ ਤੋਂ ਬਾਅਦ ਤੁਸੀਂ ਇਹਨੂੰ ਇਹਦੇ ਵਿੱਚ ਆਹ ਜਿਹੜਾ ਨਟ ਹੈਗਾ, ਇੱਥੋਂ ਦੀ ਐਂ ਪੈ ਜੂਗੀ।
ਹਾਂਜੀ, ਨਟ ਦੇ ਵਿੱਚ ਦੀ ਪੈ ਗਈ ਆਪਣੀ।
ਇੱਥੋਂ ਦੀ ਪੈ ਗਈ।
ਠੀਕ ਹੈ ਜੀ, ਇਸ ਤਰੀਕੇ ਨਾਲ ਪੈ ਗਈ।
ਉਹ ਤੋਂ ਬਾਅਦ ਆਪਾਂ ਇਹਦਾ ਲਾਣਾ ਢੱਕਣ ਜੀ।
ਢੱਕਣ, ਜਿਹੜਾ ਉਹ ਹੋਲ ਕੱਢਿਆ ਸੀ ਆਪਣਾ।
ਹਾਂ।
ਠੀਕ ਹੈ ਜੀ, ਇਸ ਤਰੀਕੇ ਨਾਲ ਇੱਥੋਂ ਆਪਣਾ ਆਹ ਢੱਕਣ ਬਾਅਦ ਆਪਾਂ ਇਹਦਾ ਜੀ ਢੱਕਣ ਬੰਦ ਕਰਨਾ।
ਹਾਂ, ਹੁਣ ਆਪਾਂ ਇਹਦਾ ਬਣਾਵਾਂਗੇ ਹੈਂਡਲ। ਆਹ ਦੋ ਪੀਸ ਕੱਟਣੇ ਆਪਾਂ ਹੈਂਡਲ ਵਾਸਤੇ ਜੀ। ਬਾਅਦ ਇਹਦੇ ਇੱਕ ਟੀ ਤੇ ਐਲਬੋ।
ਟੀ ਤੇ ਐਲਬੋ ਚਾਹੀਦੀ ਹੈ।
ਹਾਂ।
ਠੀਕ ਹੈ ਜੀ, ਟੀ ਆਪਣੀ
ਪਾਣੀ ਉੱਤੇ ਉਰੇ।
ਟੀ ਆਪਣੀ ਇੱਥੇ ਲੱਗ ਗਈ।
ਹਾਂ।
ਠੀਕ ਹੈ ਜੀ, ਤੇ ਐਲਬੋ ਇੱਕ ਆਪਣਾ ਇੱਧਰਲੇ ਪਾਸੇ ਲੱਗ ਗਿਆ ਇਹਦਾ ਮੂੰਹ।
ਤੋਂ ਬਾਅਦ ਆਹ ਲੱਗ ਗਿਆ ਜੀ।
ਠੀਕ ਹੈ ਜੀ, ਇੱਧਰ ਐਲਬੋ, ਐਲ ਟਾਈਪ ਜੀ ਹੁੰਦੀ ਹੈ ਜਿਹੜੀ ਇਹ।
ਉਰੇ ਲਾਣੀ ਹੈ ਐਲਬੋ। ਹਾਂ।
ਠੀਕ ਹੈ, ਇਹ ਲੱਗ ਗਈ ਜੀ ਆਪਣੀ ਐਲਬੋ।
ਆਹ ਉਰੇ ਬਣ ਗਿਆ ਇਹਦਾ ਹੈਂਡਲ।
ਇਹ ਹੈਂਡਲ ਬਣ ਗਿਆ।
ਹਾਂ, ਇਹ ਐਂ ਘੁੰਮੂਗੀ।
ਅੱਛਾ।
ਹੁਣ ਆਪਾਂ ਤੁਹਾਨੂੰ ਕੱਪੜੇ ਧੋ ਕੇ ਦਿਖਾਉਂਦੇ ਆ, ਮਸ਼ੀਨ ਆਪਣੀ ਰੈਡੀ ਹੈ ਜੀ। ਪਾਣੀ ਦੀ ਬਾਲਟੀ ਭਰ ਲਈ ਆਪਾਂ ਨੇ। ਹੁਣ ਆਪਾਂ ਪਾਵਾਂਗੇ ਸਰਫ ਇਹ 'ਚ।
ਸਭ ਤੋਂ ਪਹਿਲਾਂ ਸਰਫ ਪਾਤਾ।
ਹਾਂ।
ਠੀਕ।
ਹੁਣ ਆਪਾਂ ਪਾਣੇ ਇਹ 'ਚ ਕੱਪੜੇ।
ਕੱਪੜੇ ਪਾਉਣੇ ਨੇ ਆਪਾਂ ਨੇ ਇਹਦੇ 'ਚ, ਜਿਹੜੇ ਜਿਹੜੇ ਵੀ ਆਪਣੇ ਕੱਪੜੇ ਧੋਣ ਵਾਲੇ ਨੇ।
ਹੁੰਦੇ ਆ ਆਪਣੇ।
ਠੀਕ ਹੈ, ਇਸੇ ਤਰੀਕੇ ਨਾਲ ਆਪਾਂ ਨੇ ਵਿੱਚ ਇਹਦੇ ਸਿੱਟ ਦੇਣੇ ਨੇ। ਚਲੋ ਜੀ, ਆਹ ਲੋਅਰਾਂ ਪਾ ਦਿਓ ਜੀ। ਲਓ ਜੀ, ਲਓ ਜੀ, ਹਲੇ ਇਹਦੇ ਵਿੱਚ ਹੋਰ ਵੀ ਕੱਪੜੇ ਪੈ ਜਾਣਗੇ, ਕੋਈ ਦਿੱਕਤ ਨਹੀਂ।
ਹੋਰ ਵੀ ਪੈ ਜਾਣਗੇ।
ਜਿੰਨੇ ਕੁ ਤੁਸੀਂ ਪਾਉਣੇ ਨੇ ਪਾ ਸਕਦੇ ਹੋ।
ਬਾਅਦ ਲਾਣਾ ਢੱਕਣ ਤੁਸੀਂ ਜੀ ਇਹਦਾ।
ਠੀਕ ਹੈ, ਢੱਕਣ ਆਪਾਂ ਇਹਦਾ ਬੰਦ ਕਰਤਾ। ਉਸੇ ਤਰੀਕੇ ਨਾਲ ਆਪਣੀ ਮਸ਼ੀਨ ਪੈਕ ਹੋ ਗਈ ਤੇ ਤੁਹਾਨੂੰ ਚਲਾ ਕੇ ਦਿਖਾਉਣੇ ਆ। ਤੇ ਹੁਣ ਇਹ ਮਸ਼ੀਨ ਕੱਪੜੇ ਧੋਣੇ ਸ਼ੁਰੂ ਕਰਤੇ ਨੇ ਮਸ਼ੀਨ ਨੇ।
ਸ਼ੁਰੂ ਨੇ ਜੀ।
ਕਮਾਲ ਦੀ ਗੱਲ ਹੈ ਯਾਰ, ਐਡਾ ਇਹਦੇ ਵਿੱਚ
ਪਾਸੇ ਨੂੰ ਵਾਸ਼ ਕਰ ਸਕਦੇ ਹੋ ਤੇ ਨਾਲੇ ਤੁਹਾਡੇ ਹੱਥ ਨਹੀਂ ਖਰਾਬ ਹੁੰਦੇ ਠੰਡੇ ਪਾਣੀ ਦੇ ਵਿੱਚ। ਤੁਸੀਂ ਇਸ ਤਰੀਕੇ ਨਾਲ ਕੱਪੜੇ ਧੋ ਸਕਦੇ ਹੋ। ਤੁਹਾਨੂੰ ਕੱਪੜੇ ਧੋ ਕੇ ਦਿਖਾਉਂਦੇ ਆ ਵੀ ਕਿਵੇਂ ਧੋਏ ਗਏ ਆਪਣੇ।
ਐਡਾ ਇਹਦੇ ਵਿੱਚ ਮਸ਼ੀਨ 'ਚ ਤੁਸੀਂ ਕੀ ਫਿੱਟ ਕਰਤਾ ਵੀ ਯਾਰ, ਇਹ ਐਡੇ ਐਡੇ ਮੈਲੇ ਕੱਪੜੇ।
ਸਾਰੀ ਵੀਡੀਓ ਦੇਖੀ ਹੈ।
ਐਡੇ ਮੈਲੇ ਕੱਪੜੇ ਵੀ ਇਹ ਯਾਰ ਧੋਣ ਲੱਗ ਰਹੀ ਯਾਰ, ਕਮਾਲ ਹੀ ਕਰਤੀ ਯਾਰ ਆਹ ਮਸ਼ੀਨ ਦੇ ਵਿੱਚ ਤਾਂ।
ਇਹ ਤੋਂ ਬਾਅਦ ਆਪਣਾ ਹੈਂਡਲ ਕੱਢ ਲੈਣਾ ਇੱਥੋਂ ਤੁਸੀਂ।
ਹੈਂਡਲ ਕੱਢਣਾ ਇੱਥੋਂ ਤੁਸੀਂ ਆਰਾਮ ਨਾਲ।
ਉਸ ਤੋਂ ਬਾਅਦ ਆ ਦੇਖ ਲਓ ਤੁਸੀਂ ਕੱਪੜੇ। ਦੇਖੋ ਜਿਵੇਂ
ਇਹ ਐ ਵਾਸ਼ ਕਰਦੀ ਹੈ ਨਾ ਤਿੰਨੇ ਆਹ ਜਿਹੜੇ ਆਪਾਂ ਹਾਂ, ਦੋਨੇ ਪਾਸੇ ਕਰਦੀ ਹੈ ਇਹ।
ਇੱਧਰਲੇ ਪਾਸੇ ਵੀ ਕਰਦੀ ਹੈ, ਇੱਧਰਲੇ ਪਾਸੇ ਵੀ ਕਰਦੀ ਹੈ। ਠੀਕ ਹੈ ਜੀ, ਕੋਈ ਤੁਹਾਨੂੰ ਹੱਥ ਲਾਉਣ ਦੀ ਲੋੜ ਨਹੀਂ ਹੈਗੀ ਜੀ।
ਕੁਛ ਨਹੀਂ ਕਰਨ ਦੀ ਲੋੜ।
ਠੀਕ ਹੈ, ਨਾਲੇ ਤੁਹਾਡੇ ਸਰੀਰ ਦੀ ਕਸਰਤ, ਨਾਲੇ ਤੁਹਾਡੇ ਕੱਪੜੇ ਧੋਤੇ ਜਾਣਗੇ ਆਰਾਮ ਨਾਲ। ਤੁਸੀਂ ਜਿੱਡੇ ਕਿ ਤੁਹਾਡੇ ਕੱਪੜੇ ਨੇ, ਜਿੰਨੇ ਕਿ ਤੁਹਾਡੇ ਕੱਪੜੇ ਨੇ, ਉੱਡੇ ਕਿ ਤੁਸੀਂ ਮਸ਼ੀਨ ਤਿਆਰ ਕਰ ਲਓ। ਛੋਟੀ ਵੀ ਹੋ ਜੂਗੀ, ਵੱਡੀ ਵੀ ਹੋ
ਵੀਡੀਓ ਸ਼ੇਅਰ ਕਰ ਦਿਓ, ਕਿਸੇ ਦੇ ਕੰਮ ਆ ਜਾਊਗੀ, ਜਿਹੜਾ ਬੰਦਾ ਇਕੱਲਾ ਰਹਿੰਦਾ ਕੋਈ ਹੋਰ।
ਹਾਂ, ਦੋਨੇ ਪਾਸੇ ਗੇੜੇ ਦੇਣੇ ਨੇ ਇਹਨੂੰ, ਇੱਧਰ ਵੀ ਤੇ ਇੱਧਰ ਵੀ, ਜਿਵੇਂ ਮਸ਼ੀਨ ਦਿੰਦੀ ਹੈ।
ਇੱਧਰ ਵੀ।